ਸ਼ੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮੇਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਚੰਦੂ ਜ਼ਾਲਮ ਨੇ ਲਾਹੌਰ ਦੇ ਵਿੱਚ ਤੱਤੀ ਤਵੀ ਤੇ ਬਿਠਾਇਆ, ਤਾਂ ਗੁਰੂ ਪਾਤਸ਼ਾਹ ਜੀ ਦੇ ਕੋਲ ਉਹਨਾਂ ਦਾ ਪਿਆਰਾ ਸੇਵਕ ਮੀਆਂ ਮੀਰ ਪਹੁੰਚਿਆ, ਜਿਸ ਨੇ ਜ਼ੁਲਮ ਨੂੰ ਦੇਖ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ, ਇੱਕ ਵਾਰੀ ਹੁਕਮ ਕਰੋ ਤਾਂ ਮੈਂ ਦਿੱਲੀ ਅਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿੰਦਾ ਹੈ। ਉਸ ਸਮੇਂ ਜੋ ਸਵਾਲ ਜਵਾਬ ਗੁਰੂ ਅਰਜਨ ਦੇਵ ਮਹਾਰਾਜ ਅਤੇ ਮੀਆਂ ਮੀਰ ਦੇ ਵਿਚਕਾਰ ਹੋਏ, ਭਾਈ ਸਾਹਿਬ ਭਾਈ ਜੋਰਾ ਸਿੰਘ ਦੀ ਲਿਖੀ ਹੋਈ ਕਵਿਤਾ, ਜਿਸ ਨੂੰ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਗੋਬਿੰਦਪੁਰਾ, ਭਾਈ ਸਾਹਿਬ Bhai Mohinder Singh Dargapur ਇਉਂ ਬੇਨਤੀ ਕਰਦੇ ਨੇ ਜੀ।
ਹੋ ਤੱਤੀ ਤਵੀ ਤੇ ਬਿਠਾ ਤਾ ਬਾਲੀ ਜੱਗ ਦਾ, ਹੇਠਾਂ ਭਾਂਬੜ ਭਭੂਕਾ ਤੇਜ਼ ਅੱਗ ਦਾ, ਮੁਖੋਂ ਬੋਲ ਤੇਰਾ ਬਾਹਲਾ ਮਿੱਠਾ ਲੱਗਦਾ। ਦੁੱਖ ਸੁੱਖ ਨੂੰ ਫਕੀਰ ਇੱਕ ਸਮ ਜਾਣਦੇ, ਚੌਥੀ ਮੰਜ਼ਲਾ ਚ ਬਰਮੇ ਆਨੰਦ ਮਾਣਦੇ, ਚੌਥੀ ਮੰਜ਼ਲਾ ਚ ਬਰਮੇ ਆਨੰਦ ਮਾਣਦੇ।
ਦੇਖ ਗੋਰਾਂ ਨੂੰ ਸ਼ਹਿਰ ਤਾਂ ਮਾਰਦਾ, ਮੀਆਂ ਮੀਰ ਆ ਕੇ ਬੇਨਤੀ ਗੁਜ਼ਾਰਦਾ, ਇੱਕ ਲੋੜ ਦਾ ਹੁਕਮ ਸਰਕਾਰ ਦਾ, ਕਦੇ ਟੁੱਟੇ ਨਾ ਪ੍ਰੀਤ ਫੁੱਲਾਂ ਨਾਲੋਂ ਭੌਰ ਦੀ, ਇੱਟ ਇੱਟ ਖੜਕਾ ਦਿਆਂ ਦਿੱਲੀ ਲਾਹੌਰ ਦੀ, ਇੱਟ ਇੱਟ ਨਾਲ ਖੜਕਾ ਦਿਆਂ ਲਾਹੌਰ ਦੀ।
ਹੋ ਤੁਹਾਡੇ ਚਰਨਾਂ ਦੀ ਕੀਤੀ ਹੋਈ ਭਗਤੀ, ਚਰਨਾਂ ਦੀ ਕੀਤੀ ਹੋਈ ਭਗਤੀ, ਪੈਦਾ ਹੋ ਗਈ ਸਰੀਰ ਵਿੱਚ ਸ਼ਕਤੀ, ਆਉਂਦੀ ਨਜ਼ਰ ਅਖੰਡ ਜੋਤ ਜਗਦੀ, ਜਹਾਂਗੀਰ ਦਾ ਤਖਤ ਮਿੱਟੀ ਚ ਮਿਲਾ ਦਿਆਂ, ਪਾਪੀ ਚੰਦੂ ਦਾ ਬੰਸ ਪਲ ਚ ਖਪਾ ਦਿਆਂ, ਪਾਪੀ ਚੰਦੂ ਦਾ ਬੰਸ ਪਲ ਚ ਖਪਾ ਦਿਆਂ।
ਉਹ ਮੈਥੋਂ ਜਾਵੇ ਨਾ ਗੁਰੂ ਜੀ ਦੁੱਖ ਝੱਲਿਆ, ਮੈਥੋਂ ਜਾਵੇ ਨਾ ਗੁਰੂ ਜੀ ਦੁੱਖ ਝੱਲਿਆ, ਛਾਲੇ ਪੈ ਗਏ ਬਦਨ ਜਾਵੇ ਢਲਿਆ, ਐਸਾ ਆਸਣ ਮਿਹਰਬਾਨ ਮੱਲਿਆ, ਨੂਰੀ ਮੁਖੜੇ ਤੇ ਤੇਜੀ ਆਈ ਨਾ ਜਲੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ।
ਜੇ ਨਾ ਤੋੜਿਆ ਹੰਕਾਰੀਆਂ ਦਾ ਮਾਣ ਜੀ, ਜਾਊ ਬੰਦਗੀ ਦਾ, ਹਾਂਜੀ ਬੰਦਗੀ ਦਾ ਚੱਕਿਆ ਨਿਸ਼ਾਨ ਜੀ। ਜੇ ਨਾ ਤੋੜਿਆ ਹੰਕਾਰੀਆਂ ਦਾ ਮਾਣ ਜੀ, ਜਾਊ ਬੰਦਗੀ ਦਾ ਚੱਕਿਆ ਨਿਸ਼ਾਨ ਜੀ। ਤੁਸੀਂ ਦੇ ਗਏ ਸੁਆਮੀ ਬਲੀਦਾਨ ਜੀ, ਰਿਸ਼ੀ ਮੁਨੀ ਜਿੰਦ ਕਿਤੇ ਆਪਣੀ ਲੁਕਾਉਣਗੇ, ਤੁਹਾਨੂੰ ਯਾਦ ਕਰ ਪੀਰ ਤੇ ਮੁਰੀਦ ਰੋਣਗੇ, ਤੁਹਾਨੂੰ ਯਾਦ ਕਰ ਪੀਰ ਤੇ ਮੁਰੀਦ ਰੋਣਗੇ।
ਉਹ ਸੀਸ ਚੰਦੂ ਦੇ ਨਗਾਰਾ ਵੱਜੇ ਕਾਲ ਦਾ, ਚੱਕੋ ਜੱਗ ਚੋਂ ਤੁਖਮ ਜੀ ਚੰਡਾਲ ਦਾ, ਇੱਕੋ ਹੁਕਮ ਗੁਰੂ ਜੀ ਤੁਹਾਡਾ ਭਾਲਦਾ, ਸੀਸ ਬੈਰੀਆਂ ਦੇ ਭੰਨਾਂ ਬੰਗ ਜਿਉਂ ਬਲੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ।
ਕਲਯੁੱਗ ਵਿੱਚ ਤੁਹਾਡਾ ਅਵਤਾਰ ਜੀ, ਤੁਸੀਂ ਭੂਮੀ ਦਾ ਲਾਹੁਣ ਆਏ ਭਾਰ ਜੀ, ਕਲ ਯੁੱਗ ਵਿੱਚ ਤੁਹਾਡਾ ਅਵਤਾਰ ਜੀ। ਤੁਸੀਂ ਭੂਮੀ ਦਾ ਲਾਹੁਣ ਆਏ ਭਾਰ ਜੀ, ਸੱਚ ਝੂਠ ਵਾਲਾ ਕਰ ਦੋ ਨਿਤਾਰ ਜੀ। ਹਰ ਜ਼ੁਲਮਾਂ ਦਾ ਰੋਕੋ ਮੱਚ ਗੀਤ ਤਬਾਹੀ ਦਾ, ਬੂਟਾ ਪੱਟ ਦੋ ਹਜੂਰ ਬਾਬਰ ਦੀ ਸ਼ਾਹੀ ਦਾ, ਬੂਟਾ ਪੱਟ ਦੋ ਹਜੂਰ ਬਾਬਰ ਦੀ ਸ਼ਾਹੀ ਦਾ।
ਉਹ ਜੋਰਾ ਸਿੰਘਾ ਮੀਆਂ ਮੀਰ ਕੰਵਰ ਆ ਗਿਆ, ਜੋਰਾ ਸਿੰਘਾ ਮੀਆਂ ਮੀਰ ਕੰਵਰ ਆ ਗਿਆ, ਫੇਰ ਗੋਰਾਂ ਦੇ ਰਹਿਮ ਦੇ ਆ ਗਿਆ।
ਗੁਰੂ ਭਲਕ ਮੇ ਚੱਲ ਕੇ ਦਿਖਾ ਗਿਆ, ਸੇਵਾ ਦੇਵਤੇ ਕਰਨ ਦੇਖੋ ਪੂਰੇ ਤੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।